ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਭਾਰਤ ਮਾਤਾ ਕੀ ਜੈ!
ਔਰ ਉਹਨਾਂ ਦੇ ਨਾਲ ਸਾਡੇ ਭੈਣ ਮੀਨਾਕਸ਼ੀ ਲੇਖੀ ਜੀ, ਕੇਂਦਰੀ ਮੰਤਰੀ, ਸਾਡੇ ਵਿੱਚ ਪਹੁੰਚ ਚੁੱਕੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਭਾਰਤੀ ਜਨਤਾ ਪਾਰਟੀ ਭਾਰਤੀ
ਜਿੰਦਾਬਾਦ! ਭਾਈ ਜੀ, ਉੱਪਰ ਜਗ੍ਹਾ ਨਹੀਂ ਹੈਗੀ ਮਹਾਰਾਜ।
ਮੈਂ ਬੇਨਤੀ ਕਰਦਾ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਜੀ ਨੂੰ, ਉਹ ਆਉਣਗੇ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਜ਼ਿਲ੍ਹਾ ਪ੍ਰਧਾਨ ਖੰਨਾ ਪ੍ਰੋਫੈਸਰ
ਇੱਕ ਮਿੰਟ, ਇੱਕ ਮਿੰਟ ਜੀ, ਪ੍ਰੈਸ ਆਪਣਾ, ਇੱਕ ਮਿੰਟ ਜੀ।
ਸਾਰਿਆਂ ਦੇ ਨਾਲ ਹਾਜ਼ਰੀ ਲਵਾਉਣ ਲਈ ਤੇ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਭਾਰਤ ਸਰਕਾਰ ਦੇ ਕੇਂਦਰੀ ਮੰਤਰੀ ਮੇਰੇ ਵੱਡੇ ਭੈਣ ਜੀ ਲੁਧਿਆਣਾ ਦਿਹਾਤੀ ਸਟੇਜ ਤੇ ਬਿਰਾਜਮਾਨ ਖੰਨਾ ਹਲਕੇ ਦੇ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ ਭੱਟੀ ਸਾਹਿਬ, ਸਰਦਾਰ ਕਰਨਵੀਰ ਸਿੰਘ ਜੀ ਟੌਹੜਾ ਸਾਹਿਬ ਵੱਲੋਂ ਹਲਕੇ ਦੇ ਇੰਚਾਰਜ ਜੀ ਨੂੰ ਏਕਤਾ ਦਾ ਸਬੂਤ ਦਿੰਦੇ ਹੋਏ ਗੱਜ ਵੱਜ ਕੇ ਕੋਈ ਰਸਨਾ ਸਾਂਝੀ ਕਰੀਏ ਆਪਾਂ, ਕੋਈ ਰਸਨਾ ਵਾਂਝੀ ਨਾ ਰਹਿ ਜਾਏ। ਫਤਿਹਗੜ੍ਹ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ ਰਾਮ। ਏਦਾਂ ਨਹੀਂ, ਹੱਥ ਖੜੇ ਕਰਕੇ ਜੋਸ਼।
ਜੈ ਸ਼੍ਰੀ ਰਾਮ। ਮੋਹਰ ਕਿੱਥੇ ਲਾਉਣੀ ਹੈ? ਮੀਨਾਕਸ਼ੀ ਲੇਖੀ ਜੀ, ਕੇਂਦਰੀ ਮੰਤਰੀ।
ਥੋੜਾ ਪਿੱਛੇ ਹੋ ਜਾਓ।
ਜਿੰਦਾਬਾਦ।
ਦੇਖਿਓ ਜੀ ਇੱਧਰ ਸਾਰੇ।
ਭਾਰਤੀ ਜਨਤਾ।
ਪਿੱਛੇ ਨੂੰ ਹੋ ਕੇ।
ਇਸ ਤੋਂ ਬਾਅਦ
ਭਾਈ ਜੀ, ਪਿੱਛੇ ਹੋ ਜਾਓ ਸਾਰੇ।
ਸਾਡੇ ਲੋਕ ਸਭਾ ਦੇ ਇੰਚਾਰਜ ਸਰਦਾਰ
ਸਟੇਜ ਤੇ ਸਾਰੇ ਵਿਰਾਜਮਾਨ ਵੱਡੇ ਨੇਤਾ ਸਾਡੇ, ਇਸ ਫੌਜ ਨੂੰ ਵੀ ਮੇਰਾ ਬੜਾ ਸਤਿਕਾਰ ਦੇ ਵੀ ਰਹੇ, ਇਹਦੇ ਬਾਰੇ ਕੁਝ ਬੋਲੋ। ਕਹਿੰਦੇ ਮੈਂ ਕੁਛ ਇਹ ਕਾਰਨ ਹੈ।
ਦੇ ਵਿੱਚ ਇੱਕ ਉਤਸ਼ਾਹ ਭਰਨ
ਹਾਂਜੀ, ਸਾਡੇ ਡਿਪਟੀ ਚੀਫ ਮਿਨਿਸਟਰ ਰਾਜਸਥਾਨ ਸੋ ਨਿਹਾਲ। ਸੈਂਟਰ ਨੇ ਅੰਦਾਜ਼ਾ ਲਾਓ, ਦੁੱਗਣਾ ਕਰਤਾ, ਹਾਂ, ਤਿੱਗਣਾ ਕਰਤਾ, ਚੌਗੁਣਾ ਕਰਤਾ। 22,000 ਕਰੋੜ ਸੈਂਟਰ ਨੇ ਇਹਨਾਂ ਨੂੰ ਦਿੱਤਾ ਹੈ, 22,000 ਕਰੋੜ ਤੋਂ ਉੱਤੇ ਦਿੱਤਾ ਹੈ। ਹੁਣ ਇਹ ਕਹਿੰਦੇ ਨੇ ਕਿ ਇਹਨਾਂ ਨੂੰ ਇਹ ਪੈਸਾ ਨਹੀਂ ਘੱਟ ਹੈ ਜੀ। ਇਹ ਤੇ ਦੱਸ ਦਿਓ, ਇੱਥੇ ਬਹੁਤ ਸਾਰੀ ਸਾਡੀ ਭੈਣਾਂ ਬੈਠੀਆਂ।
400 ਪਾਰ!
ਅਬ ਕੀ ਬਾਰ ਅਬ ਕੀ ਬਾਰ ਅਬ ਕੀ ਬਾਰ, ਫਿਰ ਇੱਕ ਬਾਰ,
400 ਪਾਰ! 400 ਪਾਰ! ਮੋਦੀ ਸਰਕਾਰ!
ਤੈਨੂੰ ਵੀ ਕਹਿ ਰਹੀ, ਠੀਕ ਹੈ?
ਇਸ ਵਾਰੀ ਜੀ ਅਬ ਕੀ ਬਾਰ ਨਿਹਾਲ। ਬੋਲੇ ਸੋ ਨਿਹਾਲ।
कठोर निर्णय लेकर कार्य करने वाला, मान और सम्मान देने वाला हमारे यशस्वी प्रधानमंत्री नरेंद्र
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਅੱਜ ਗੇਜਾ ਰਾਮ ਜੀ ਨੇ ਜਿਹੜੇ ਕਾਗਜ਼ ਦਾਖਲ ਕਰਨੇ ਔਰ ਜਿਹੜੀ ਇੱਕ ਦੇਖ ਰਹੇ ਹੋ ਕਿ ਮੀਟਿੰਗ ਰੱਖੀ ਗਈ ਸੀ, ਇੱਕ ਰੈਲੀ ਦਾ ਰੂਪ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਸਾਰੇ ਕੈਮਰਾ ਘੁਮਾ ਦਿਓ ਕਿ ਰੈਲੀ ਦਾ ਰੂਪ ਜਿਹੜਾ ਹੈ ਧਾਰਨ ਕਰ ਚੁੱਕੀ ਹੈ। ਗੇਜਾ ਰਾਮ ਜੀ ਨੇ ਜਿਹੜੇ ਕਾਗਜ਼ ਦਾਖਲ ਕਰਨੇ ਨੇ, ਸੈਂਟਰ ਤੋਂ ਉਰੇ ਕਈ ਬੜੇ ਲੀਡਰ ਵੀ ਪਹੁੰਚੇ ਹੋਏ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਭਾਜਪਾ ਕਾਰਜਕਰਤਾ ਅੱਜ ਉਰੇ ਮੌਜੂਦ ਨੇ ਔਰ ਚਾਰੇ ਪਾਸੇ ਭਗਵੀਆਂ ਪੱਗਾਂ ਦੇ ਨਾਲ ਝੰਡਿਆਂ ਦੇ ਵਿੱਚ ਜਿਹੜਾ ਹੈ ਅੱਜ ਗੇਜਾ ਰਾਮ ਜੀ ਬੜੀ ਸੰਖਿਆ ਦੇ ਵਿੱਚ ਕਾਗਜ਼ ਦਾਖਲ ਕਰਨ ਜਾ ਰਹੇ ਨੇ। ਸੋ ਬੜੇ ਜਿਹੜੇ ਹੈ ਸੈਂਟਰ ਤੋਂ ਲੀਡਰ ਜਿਹੜੇ ਨੇ ਉਹ ਵੀ ਉਰੇ ਪਹੁੰਚੇ ਹੋਏ ਨੇ। ਉਹ ਕੇਂਦਰੀ ਮੰਤਰੀ ਸਾਡੇ ਨਾਲ ਮੌਜੂਦ ਨੇ ਰਾਜਸਥਾਨ ਦੇ। ਭਾਜੀ, ਕਿਵੇਂ ਲੱਗ ਰਿਹਾ, कैसे होगा इस बार पंजाब का इलेक्शन?
देखिए, पूरा पंजाब का इसको समाज के मुख्य धारा में
मैडम, क्या कहना चाहते हो, कैसा होगा इस बार माहौल, कैसा होगा?
ਫਤਿਹਗੜ੍ਹ ਤੋਂ ਫਤਿਹ ਹੋਣੀ ਹੈ ਬੀਜੇਪੀ ਦੀ ਤੇ ਇਸ ਵਾਰੀ ਜਿਹੜਾ ਬਦਲਾਵ ਹੈ ਉਹ ਪੰਜਾਬ ਦੀ ਧਰਤੀ ਨਹੀਂ, ਦੁਨੀਆ ਵੇਖੇਗੀ।
ਸੈਂਟਰ ਤੋਂ ਕਿੰਨੀਆਂ ਸੀਟਾਂ ਲੈ ਕੇ ਜਾਓਗੇ ਇਸ ਵਾਰ?
ਆਪਾਂ 400 ਦਾ ਲੈ ਕੇ ਚੱਲ ਰਹੇ ਨੇ।
ਉਹ ਤੁਸੀਂ ਦੇਖ ਰਹੇ ਹੋ ਕਿ ਲੇਖੀ ਜੀ ਜਿਹੜੇ ਹੈ ਅੱਜ ਖੁੱਲੀ ਜੀਪ ਦੇ ਵਿੱਚ ਗੇਜਾ ਰਾਮ ਜੀ ਦੇ ਕਾਗਜ਼ ਦਾਖਲ ਕਰਨ ਵਾਸਤੇ ਬੜੀ ਸੰਖਿਆ ਦੇ ਵਿੱਚ ਕਾਰਜਕਰਤਾ ਜਿਹੜੇ ਜਾ ਰਹੇ ਨੇ ਔਰ ਇੱਕ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਾਰਜਕਰਤਾਵਾਂ ਦੇ ਵਿੱਚ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਾਰਜਕਰਤਾ ਜਿਹੜੇ ਨੇ ਅੱਜ ਗੇਜਾ ਰਾਮ ਜੀ ਦੇ ਕਾਗਜ਼ ਦਾਖਲ ਕਰਨ ਵਾਸਤੇ ਪਹੁੰਚ ਰਹੇ ਨੇ ਔਰ ਚਾਰੇ ਪਾਸੇ ਭਾਜਪਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਔਰ ਅਬ ਕੀ ਬਾਰ 400 ਪਾਰ ਦਾ ਜਿਹੜਾ ਨਾਅਰਾ ਹੈ ਉਹ ਵੀ ਉਰੇ ਗੂੰਜ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਭਾਜਪਾ ਕਾਰਜਕਰਤਾ ਖੁੱਲੀ ਜੀਪ ਦੇ ਵਿੱਚ ਸਵਾਰ ਗੇਜਾ ਰਾਮ ਜੀ ਔਰ ਵਿਕਟਰੀ ਦਾ ਚਿੰਨ੍ਹ ਬਣਾਉਂਦੇ ਹੋਏ ਜਿਹੜੇ ਨੇ ਲੇਖੀ ਮੈਡਮ ਜੀ ਔਰ ਪੂਰੀ ਟੀਮ ਉਹਨਾਂ ਦੀ ਹੈ, ਇੱਕ ਜਿੱਤ ਦਾ ਨਿਸ਼ਾਨ ਬਣਾ ਰਹੇ ਨੇ ਔਰ ਭਾਜਪਾ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਔਰ ਚਾਰੇ ਪਾਸੇ ਜਿਹੜੇ ਹੈ ਜੈਕਾਰੇ ਵੀ ਲੱਗ ਰਹੇ ਨੇ। ਭਗਵਾਂ ਮਾਹੌਲ ਬਣਿਆ ਹੋਇਆ ਹੈ, ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ ਭਾਜਪਾ ਕਾਰਜਕਰਤਾਵਾਂ ਦੇ ਔਰ ਪਗੜੀਆਂ ਸਿਰ ਦੇ ਉੱਪਰ, ਭਗਵਾਂ ਪਗੜੀਆਂ ਜਿਹੜੀਆਂ ਨੇ ਇੱਕ ਜਿੱਤ ਦਾ ਨਿਸ਼ਾਨ ਬਣਾਉਂਦੇ ਹੋਏ ਖੁੱਲੀ ਜੀਪ ਦੇ ਵਿੱਚ ਭਾਜਪਾ ਕਰਤਾ ਪਹੁੰਚੇ ਹੋਏ ਨੇ। ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮਹਿਰੋਂ।